ਨਸ਼ਿਆਂ ਦੇ ਵਿਰੁੱਧ ਛੇੜੀ ਗਈ ਮੁਹਿੰਮ ਦੇ ਤਹਿਤ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਨਸ਼ਾ ਵੇਚਣ ਵਾਲਿਆਂ ਉੱਤੇ ਨਕੇਲ ਕੱਸੀ ਜਾ ਰਹੀ ਹੈ। ਇੱਥੋਂ ਤੱਕ ਕਿ ਨਸ਼ਾ ਵੇਚਣ ਵਾਲਿਆਂ ਨੂੰ ਸਬਕ ਸਿਖਾਉਣ ਦੇ ਲਈ ਉਹਨਾਂ ਦੁਆਰਾ ਬਣਾਏ ਗਏ ਗੈਰ ਕਾਨੂੰਨੀ ਤਰੀਕੇ ਦੇ ਘਰਾਂ ਉੱਤੇ ਪੀਲੇ ਪੰਜੇ ਵੀ ਚਲਾਏ ਜਾ ਰਹੇ ਨੇ। ਅਜਿਹਾ ਹੀ ਇੱਕ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਹੁਸ਼ਿਆਰਪੁਰ ਦੇ ਪਿੰਡ ਨੈਣੋਵਾਲ ਵੇਦ ਵਿੱਚ ਮਹਿਲਾ ਤਸਕਰ ਗੁਰਮੀਤ ਕੌਰ, ਜਿਸ ਦੇ ਵਿਰੁੱਧ ਪਹਿਲਾਂ ਹੀ ਐਨਡੀਪੀਸੀ ਦੇ ਅੱਠ ਮਾਮਲੇ ਦਰਜ ਨੇ ਅਤੇ ਤਿੰਨ ਮਾਮਲਿਆਂ ਵਿੱਚ ਸਜ਼ਾ ਵੀ ਸੁਣਾਈ ਜਾ ਚੁੱਕੀ ਹੈ, ਉਸ ਨੂੰ ਕਾਬੂ ਕਰਨ ਦੇ ਲਈ ਹੁਸ਼ਿਆਰਪੁਰ ਦੇ ਐਸਐਸਪੀ ਸੰਦੀਪ ਕੁਮਾਰ ਮਲਿਕ ਭਾਰੀ ਫੋਰਸ ਲੈ ਕੇ ਪਹੁੰਚੇ ਅਤੇ ਜੇਸੀਬੀ ਮਸ਼ੀਨ ਦੀ ਮਦਦ ਦੇ ਨਾਲ ਗੁਰਮੀਤ ਕੌਰ ਦੇ ਘਰ ਉੱਤੇ ਸਰਕਾਰ ਦਾ ਪੀਲਾ ਪੰਜਾ ਚਲਾਇਆ ਗਿਆ। ਇਸ ਮੌਕੇ ਤੇ ਐਸਐਸਪੀ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਨਸ਼ਾ ਵੇਚਣ ਵਾਲਿਆਂ ਵਿਰੁੱਧ ਅਜਿਹੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ, ਇਸ ਕਰਕੇ ਹੁਣ ਤੋਂ ਹੀ ਗੈਰ ਕਾਨੂੰਨੀ ਕੰਮਾਂ ਤੋਂ ਤੌਬਾ ਕਰ ਲਓ, ਨਹੀਂ ਤਾਂ ਉਹਨਾਂ ਉੱਤੇ ਵੀ ਅਜਿਹੀ ਕਾਰਵਾਈ ਵਿੱਢੀ ਜਾ ਸਕਦੀ ਹੈ।
ਇਹ ਹੁਣ ਤੱਕ ਅੱਠ ਪਰਚਿਆਂ ਦਾ ਸਾਨੂੰ ਪਤਾ, ਬਾਕੀ ਹੋਰ ਵੀ ਇਹਨਾਂ ਦੇ, ਇਹਦੀ ਭੈਣ ਤੇ ਵੀ ਪਰਚੇ, ਉਹਨੂੰ ਸਜ਼ਾ ਵੀ ਹੋਈ ਆ, ਇਹਦੇ ਮੁੰਡੇ ਤੇ ਵੀ ਪਰਚੇ ਆ। ਸਾਰਾ ਪਰਿਵਾਰ ਹੀ ਇਸ ਕੰਮ 'ਚ ਹੀ ਲੱਗਾ ਹੋਇਆ।
ਕੌਣ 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 ਰਹਿੰਦਾ ਇਸ ਪਰਿਵਾਰ ਦੇ ਵਿੱਚ?
ਇੱਥੇ ਤਾਂ ਇਹੀ ਰਹਿੰਦੀ ਸੀ, ਇੱਕ ਇਹਦਾ ਮੁੰਡਾ ਸੀਗਾ ਉੱਥੇ ਹੀ ਪਰਚਾ, ਇਹ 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 ਰਹਿੰਦੀ ਸੀ, ਇੱਥੇ ਹੀ ਪਰਚਾ ਆ।
ਤਾਂ
ਸਰਕਾਰ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਕਾਰਵਾਈ ਆ ਇਹ ਤਾਂ, ਅਮ, ਬਹੁਤ ਸੋਹਣੀ ਕਾਰਵਾਈ ਆ।
ਸਰਪੰਚ ਸਾਹਿਬ, ਇੱਕ ਗੱਲ ਹੋਰ ਪਤਾ ਲੱਗੀ ਸਰਪੰਚ ਸਾਹਿਬ, ਇੱਕ ਗੱਲ ਹੋਰ ਪਤਾ ਲੱਗੀ ਆ ਵੀ ਪਿੰਡ ਵਾਲਿਆਂ ਨੇ ਵੀ ਪ੍ਰਯਾਸ ਕੀਤਾ ਸੀ ਪੈਸੇ ਜੋੜ ਕੇ, ਉਹ ਕੀ ਗੱਲ ਹੈ ਜੀ?
ਇਹ ਅੱਜ ਤੋਂ ਪਹਿਲਾਂ ਹੋ ਜਾਣੀ ਚਾਹੀਦੀ ਸੀ। ਉਹ ਇਦਾਂ ਸੀਗੀ, ਜਦੋਂ ਪਿੰਡ 'ਚ ਬਾਰਾਂ ਤੇਰਾਂ ਮੁੰਡਿਆਂ ਦੀ ਡੈਥ ਹੋ ਗਈ ਨਸ਼ਿਆਂ ਦੇ ਨਾਲ, ਤਾਂ ਫਿਰ ਸਾਨੂੰ ਪਤਾ ਲੱਗ ਗਿਆ ਵੀ ਇਹੀ ਵੇਚਦੀ ਨਸ਼ਾ, ਲੋਕਾਂ ਨੇ ਦੱਸ ਦਿੱਤਾ ਇਹਨੂੰ। ਫਿਰ ਅਸੀਂ ਆ ਕੇ ਪਹਿਲਾਂ ਤਾਂ ਬੇਨਤੀ ਕੀਤੀ ਵੀ ਤੂੰ ਇਹ ਕੰਮ ਨਾ ਕਰ। ਇਹ ਉਸ ਵੇਲੇ ਸਾਡੇ ਕੋਲ ਮੰਨ ਜਾਂਦੀ ਰਹੀ, ਪਰ ਵੇਚਣੋਂ ਨਹੀਂ ਹਟੀ। ਫਿਰ ਇਹਨੇ ਅਹ, ਨਹੀਂ, ਜਦੋਂ ਅੱਕ ਕੇ ਅਸੀਂ ਪਿੰਡ ਦਾ ਜਿਹੜਾ ਆਮ ਜਲਾਸ ਕੀਤਾ, ਉਹਦੇ ਵਿੱਚ ਇਹਨੂੰ ਸੱਦ ਕੇ ਇਹਦੇ ਨਾਲ ਸਾਡੀ ਡੀਲ ਹੋਈ ਪਈ। ਇਹਨੂੰ ਕਿਹਾ ਵੀ ਤੂੰ ਮਕਾਨ ਛੱਡ ਦੇ, ਕਿਉਂਕਿ ਸਾਡੇ ਪਿੰਡ ਦੀ ਨਹੀਂ, ਇਹ ਚਟਾਲੇ ਤੋਂ ਆ ਕੇ ਇੱਥੇ ਸਾਡੇ ਪਿੰਡ ਇਹਨਾਂ ਨੇ ਇਹ ਧੱਕੇ ਨਾਲ ਮਕਾਨ ਮੱਲਿਆ ਹੋਇਆ। ਇਹ ਵੀ ਮਕਾਨ ਜਿਹੜਾ ਕਲੋਨੀਆਂ ਦਾ ਮਕਾਨ ਆ, ਇਹ ਧੱਕੇ ਨਾਲ ਇਹਨੂੰ ਮੱਲਿਆ ਹੋਇਆ ਸੀ। ਅਸੀਂ ਇਹਨੂੰ ਕਿਹਾ ਵੀ ਤੂੰ ਮਕਾਨ ਛੱਡ ਦੇ, ਤੈਨੂੰ ਅਸੀਂ ਇਹਦੇ ਪੈਸੇ ਦੇ ਦਿੰਨੇ ਆ। ਇਹ ਕਹਿੰਦੀ ਵੀ ਮੈਂ ਛੇ ਲੱਖ ਰੁਪਈਆ ਲੈਣਾ, ਪਰ ਸਾਡੀ ਸਾਢੇ ਪੰਜ ਲੱਖ 'ਚ ਇਹਨਾਂ ਗੱਲ ਹੋ ਗਈ। ਇੱਕ ਮਹੀਨੇ ਦਾ ਟਾਈਮ ਲਿਆ ਸਾਡੇ ਕੋਲੋਂ। ਉਹ ਟਾਈਮ ਦੇ ਵਿੱਚ ਜਦੋਂ ਇੱਕ ਮਹੀਨਾ ਬੀਤ ਗਿਆ, ਇਹਨੇ ਮਕਾਨ ਨਹੀਂ ਛੱਡਿਆ। ਅਸੀਂ ਫੇਰ ਇਹਨੂੰ ਸੱਦਿਆ ਵੀ ਤੂੰ ਮਕਾਨ ਕਿਉਂ ਨਹੀਂ ਛੱਡਦੀ? ਫੇਰ ਇਹ ਮੁੱਕਰ ਕੇ ਕਹਿੰਦੀ ਮੈਂ ਨਹੀਂ ਛੱਡਣਾ। ਅਸੀਂ ਫੇਰ ਮਤਲਬ ਪਿੰਡ ਦਿਆਂ ਨਾਲ ਰਲ ਕੇ ਇਹ ਕੋਸ਼ਿਸ਼ ਕੀਤੀ ਵੀ ਇਹਨੂੰ ਪੈਸੇ ਦਿੱਤੇ ਜਾਣ, ਇਹਦੇ ਕੋਈ ਰਿਸ਼ਤੇਦਾਰਾਂ ਨੂੰ ਵਿੱਚ ਪਾਇਆ, ਪਰ ਇਹ ਨਹੀਂ ਮੰਨੀ। ਇਨ ਬਿਟਵੀਨ ਅਸੀਂ ਫਿਰ ਇਹਨੂੰ ਕਿਹਾ ਵੀ ਤੂੰ ਹੁਣ ਇੱਥੇ ਨਹੀਂ ਵੜ ਸਕਦੀ। ਇਹ ਇੱਥੋਂ ਭੱਜ ਗਈ, ਭੱਜ ਕੇ ਜਾ ਕੇ ਸਿੱਕਰੀ ਗਈ, ਸਿੱਕਰੀ ਵਾਲਿਆਂ ਨੇ ਭਜਾਤਾ। ਫਿਰ ਟਾਂਡੇ ਚਲ ਗਈ ਇਹ। ਹੁਣ ਉੱਥੇ ਵੀ ਜਾ ਕੇ ਫਿਰ ਇਹਦੇ ਉੱਤੇ ਪਰਚੇ ਹੋ ਗਏ ਆ, ਕਿਉਂਕਿ ਇਹ ਕੰਮ ਤਾਂ ਛੱਡਦੇ ਹੀ ਨਹੀਂਗੇ। ਉਹ ਪਰਚੇ ਹੋਣ ਤੋਂ ਬਾਅਦ ਹੁਣ ਇਹ ਅਮ, ਹੈਗੀ ਆ ਅ, ਜੇਲ੍ਹ 'ਚ। ਮੁੰਡਾ ਵੀ ਮੇਰੇ ਹਿਸਾਬ ਨਾਲ ਪੱਕੀ ਜਾਣਕਾਰੀ ਤੇ ਨਹੀਂ ਲੱਗਦਾ ਵੀ ਉਹਦੇ ਤੇ ਵੀ ਇਹ ਪਰਚੇ ਹੋਏ ਆ, ਤਾਂ ਉਹ ਵੀ ਜੇਲ੍ਹ 'ਚ ਆ। ਇਹਦੀ ਸਿਸਟਰ ਵੀ ਇੱਕ, ਉਹ ਵੀ ਇਦਾਂ ਹੀ ਇਹੀ ਕੰਮ 'ਚ ਆ। ਸੋ
ਜਿਹੜੀ ਇਹਨਾਂ ਨੇ ਜਗ੍ਹਾ ਬਣਾਈ ਸੀ, ਇਹ ਨਸ਼ਾ ਵੇਚ ਵੇਚ ਬਣਾਈ ਸੀ?
ਨਸ਼ਾ ਵੇਚ ਕੇ, ਨਸ਼ਾ ਵੇਚ ਕੇ ਬਣਾਈ ਸੀ।
ਅੱਜ ਅਸੀਂ ਨੈਨੋਵਾਲ ਵੈਦ ਪਿੰਡ, ਜਿਹੜਾ ਕਿ ਥਾਣਾ ਬੁੱਲੋਵਾਲ ਦੇ ਏਰੀਆ ਦੇ ਵਿੱਚ ਪੈਂਦਾ ਹੈ, ਇੱਥੇ ਅਸੀਂ ਖੜੇ ਹਾਂ। ਇੱਥੇ ਇੱਕ ਪੰਚਾਇਤ ਵੱਲੋਂ ਦਰਖਾਸਤ ਦਿੱਤੀ ਗਈ ਸੀ ਕਿ ਬੀਡੀਪੀਓ ਸਾਹਿਬ ਨੂੰ ਕਿ ਪੰਚਾਇਤੀ ਲੈਂਡ ਤੇ ਇੱਕ ਲੇਡੀ ਹੈਗੀ ਇੱਥੇ ਗੁਰਮੀਤ ਕੌਰ, ਉਹਨੇ ਐਨਕਰੋਚਮੈਂਟ ਕੀਤੀ ਹੋਈ ਹੈ। ਪਹਿਲਾਂ ਵੀ ਪੰਚਾਇਤ, ਜੋ ਸਾਨੂੰ ਪਤਾ ਲੱਗਿਆ ਹੈਗਾ ਐਸ ਪਰ ਦੀ ਇਨਫੋਰਮੇਸ਼ਨ, ਕਿ ਪੰਚਾਇਤ ਨੂੰ ਕਈ ਪੰਚਾਇਤ ਨੇ ਕਈ ਵਾਰੀ ਉਹਨੂੰ ਕਿਹਾ ਵੀ ਸੀਗਾ, ਰਿਕੁਐਸਟ ਵੀ ਕੀਤੀ ਸੀਗੀ, ਨੋਟਿਸ ਵੀ ਦਿੱਤਾ ਸੀਗਾ ਕਿ ਐਨਕਰੋਚਡ ਲੈਂਡ ਹੈ, ਇਹਨੂੰ ਖਾਲੀ ਕੀਤਾ ਜਾਏ, ਬਟ ਜਿਹੜੀ ਲੇਡੀ ਹੈ ਉਹਨੇ ਨਹੀਂ ਕੀਤਾ, ਤਾਂ they escalated the matter to the competent authority ਤੇ ਉਹ ਐਸਕੇਲੇਟ ਹੁੰਦਾ ਹੁੰਦਾ ਫਿਰ as per the due procedure was followed and ਜਿੱਦਾਂ ਕਿ ਅੱਜ ਅਸੀਂ ਦੇਖ ਰਹੇ ਹਾਂ ਕਿ ਇਹ ਐਨਕਰੋਚਮੈਂਟ ਨੂੰ ਢਾਇਆ ਜਾ ਰਿਹਾ ਹੈ following the due process of law। ਇਹਦੇ ਵਿੱਚ ਡੀਸੀ ਆਫਿਸ ਤੋਂ ਸਾਨੂੰ ਪੁਲਿਸ ਹੈਲਪ ਦੇਣ ਵਾਸਤੇ ਡਾਇਰੈਕਸ਼ਨਸ ਮਿਲੇ ਸੀਗੇ ਐਂਡ because encroachment ਹੈ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਲੇਡੀ ਗੁਰਮੀਤ ਕੌਰ ਹੈ, ਇਹਦਾ ਪਾਸਟ ਵੀ ਜਿਹੜਾ ਹੈਗਾ ਉਹ ਕ੍ਰਿਮੀਨਲ ਹੈ, ਕ੍ਰਿਮੀਨਲ ਐਂਟੀਸੀਡੈਂਟਸ ਹੈ। ਇਹਦੇ ਅਗੇਂਸਟ ਅੱਠ ਐਫ ਆਈ ਆਰਸ ਦਰਜ ਨੇ, ਜੋ ਕਿ ਮੋਸਟਲੀ ਐਨਡੀਪੀਐਸ ਐਕਟ ਦੇ ਵਿੱਚ ਦਰਜ ਹੈ। ਉਹਦੇ ਵਿੱਚ ਤਿੰਨ ਦੇ ਵਿੱਚ ਇੱਕ ਕਨਵਿਕਸ਼ਨ ਵੀ ਹੋ ਚੁੱਕੀ ਹੈ, ਇਹਨੂੰ ਕਨਵਿਕਟ ਹੈਗੀ ਹੈ, ਤੇ ਕੁਝ F I Rs under trial ਹੈ। ਕੁਝ ਇਹਦੀ ਹੋਰ ਜੋ ਰਿਲੇਟਿਵਸ ਹੈ, ਉਹਨਾਂ ਤੇ ਵੀ N D P S and other criminal cases ਦਰਜ ਹੈ। ਤੇ ਜਿੱਦਾਂ ਕਿ ਆਪਾਂ ਦੇਖ ਰਹੇ ਹਾਂ ਕਿ ਇਹਨਾਂ ਦਾ ਕ੍ਰਿਮੀਨਲ ਐਂਟੀਸੀਡੈਂਟਸ ਹੈਗੇ, ਉਹਦੇ ਮੱਦੇਨਜ਼ਰ ਅਸੀਂ ਫਿਰ ਪੁਲਿਸ ਹੈਲਪ ਵੀ ਅੱਛੀ ਤਾਦਾਦ ਦੇ ਵਿੱਚ ਇੱਥੇ ਮੁਹੱਈਆ ਕਰਾਈ ਤਾਂ ਕਿ ਕੋਈ ਲਾਅ ਐਂਡ ਆਰਡਰ ਇਸ਼ੂ ਨਾ ਬਣੇ। ਤੇ ਇਹਦੇ ਨਾਲ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਜਿੱਦਾਂ ਕਿ ਇਹ ਯੁੱਧ ਨਸ਼ਾ ਵਿਰੁੱਧ, ਜੋ ਕਿ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਪੂਰੇ ਪੰਜਾਬ ਸਟੇਟ ਦੇ ਵਿੱਚ ਜਾਰੀ ਹੈਗਾ, ਉਹਦੇ ਉਹਨਾਂ ਦੇ ਡਾਇਰੈਕਸ਼ਨਸ ਤਹਿਤ ਹੀ ਪੰਜਾਬ ਪੁਲਿਸ, ਪੰਜਾਬ ਸਰਕਾਰ ਬਿਲਕੁਲ ਤਤਪਰ ਹੈ ਕਿ ਨਸ਼ੇ ਨੂੰ, ਨਸ਼ੇ ਦੇ ਮੈਨੇਸ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਹੈਗਾ ਐਂਡ ਜੋ ਵੀ ਇਹਦੇ ਵਿੱਚ ਲਿਪਤ ਹੋਊਗਾ, ਉਹਦੇ ਅਗੇਂਸਟ ਸਖਤ ਕਾਰਵਾਈ ਕੀਤੀ ਜਾਊਗੀ। ਤੁਹਾਡੇ ਮਾਧਿਅਮ ਰਾਹੀਂ ਅਸੀਂ ਬਾਕੀ ਲੋਕਾਂ ਨੂੰ ਵੀ ਕਵਾਂਗੇ ਕਿ ਐਸ ਪਰ ਲਾਅ ਦੇ ਵਿੱਚ ਬਹੁਤ ਪਾਵਰ ਹੈਗੀ ਐਂਡ ਜੋ ਵੀ ਕ੍ਰਿਮੀਨਲਸ ਹੈਗੇ, ਉਹਨਾਂ ਦੇ ਅਗੇਂਸਟ ਸਟ੍ਰਿਕਟ ਕਾਰਵਾਈ ਕਰਨ ਦੇ ਵਿੱਚ ਤੁਸੀਂ ਸਾਨੂੰ ਹੈਲਪ ਕਰੋ, ਇਨਫੋਰਮੇਸ਼ਨ ਸਾਂਝੀ ਕਰੋ। ਅਗਰ ਕੋਈ ਐਦਾਂ ਦੀ ਇਲੀਗਲੀ ਐਨਕਰੋਚਡ ਲੈਂਡਸ ਹੁੰਦੀ ਹੈ, ਉਹ ਕੰਪੀਟੈਂਟ ਜੋ ਅਥਾਰਟੀਜ਼ ਹੈਗੀ, ਕੰਸਰਨ ਅਥਾਰਟੀਜ਼ ਨੂੰ ਦੱਸ ਸਕਦੇ ਹੋ। ਕੋਈ ਹੋਰ ਅਗਰ ਉਹਨਾਂ ਨੇ ਇਲੀਗਲ ਪ੍ਰੋਸੀਡਸ ਦੇ ਰਾਹੀਂ ਐਨਡੀਪੀਐਸ ਦੇ ਵਿੱਚ ਕੋਈ ਐਦਾਂ ਡਰੱਗਸ ਦੇ ਪੈਸੇ ਦੇ ਨਾਲ ਕੋਈ ਅਗਰ ਪ੍ਰਾਪਰਟੀਆਂ ਬਣਾਈ ਹੈ, ਉਹਨਾਂ ਦੇ ਬਾਰੇ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ। As as per the section sixty-eight F of the N D P S Act ਉਹਨਾਂ ਦੇ ਅਗੇਂਸਟ ਕਾਰਵਾਈ ਹੁੰਦੀ ਹੈ। ਹੁਸ਼ਿਆਰਪੁਰ ਪੁਲਿਸ ਨੇ ਪਿਛਲੇ ਕੁਝ ਸਮਾਂ ਦੇ ਵਿੱਚ more than twenty-five crore of property competent authority ਤੋਂ ਆਰਡਰ ਲੈ ਕੇ ਸੀ ਫਰੀਜ਼ ਕਰਾਈ ਹੈ ਤੇ ਅੱਗੇ ਵੀ ਇਹ ਪ੍ਰੋਸੈਸ ਜਾਰੀ ਰਹੇਗਾ। ਐਂਡ ਹੁਸ਼ਿਆਰਪੁਰ ਦੇ ਵਿੱਚ ਇਸ ਮਹੀਨੇ ਦੇ ਵਿੱਚ ਜਦੋਂ ਤੋਂ ਇਹ ਯੁੱਧ ਨਸ਼ਾ ਵਿਰੁੱਧ ਇੱਕ ਮਾਰਚ ਤੋਂ ਸ਼ੁਰੂ ਹੋਇਆ ਹੈ, ਬੜੇ ਹੀ ਐਗਰੈਸਿਵ ਤਰੀਕੇ ਨਾਲ ਅਸੀਂ ਐਨਡੀਪੀਐਸ ਤੇ ਕੰਮ ਕਰ ਰਹੇ ਹਾਂ। Multiple F I Rs have been registered। ਕਾਫੀ ਜਿਹੜੇ ਪੈਡਲਰਸ ਹੈਗੇ, ਸਮਗਲਰਸ ਹੈ, ਨੀਅਰ ਅਬਾਊਟ ਦੋ ਸੌ ਅਸੀਂ ਅਰੈਸਟ ਕੀਤੇ ਹੈ ਐਂਡ ਜੋ ਫਰੀਜ਼ਿੰਗ ਆਰਡਰਸ ਹੈ, ਉਹ ਵੀ ਲਏ ਜਾ ਰਹੇ ਹੈ ਕੰਪੀਟੈਂਟ ਅਥਾਰਟੀ ਵੱਲੋਂ।